Hey guys, good morning, Sat Sri Akal, welcome to my new vlog. ਆਜੋ ਚਾਹ ਪੀ ਲਓ। ਅੱਜ ਨਵਦੀਪ ਕਿੰਨੇ ਦਿਨਾਂ ਬਾਅਦ ਜਾਂਦੀ ਪਈ ਸਕੂਲ?
ਪੰਦਰਾਂ ਦਿਨਾਂ ਬਾਅਦ।
ਹੈਂ, ਪੰਦਰਾਂ ਦਿਨਾਂ ਬਾਅਦ ਨਵਦੀਪ ਅੱਜ ਸਕੂਲ ਜਾ ਰਹੀ ਹੈ।
ਗਈ ਸੀ ਵਿੱਚ।
ਹਰਮਨ ਨੂੰ ਅਜੇ ਬੁਖਾਰ ਹੈ, ਹਰਮਨ ਅਜੇ ਤਿਆਰ ਨਹੀਂ ਹੈ। ਉਹ ਉਧਰ ਦੇਖੋ, ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਉਧਰ। ਓ ਹੈਲੋ ਗੁਰੂ ਗਰੇ, ਆਜੋ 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 ਗੁਰੂ, ਆ ਜਾ
ਨਾ ਕਰ।
ਗੁਰੂ, ਆ ਜਾ ਆ ਜਾ, ਆ ਜਾ, ਆ ਜਾ।
ਇਹਨੇ ਆਉਣ ਮਗਰ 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 ਉਹਨੂੰ ਤੰਗ ਕੀਤੀ ਖੜਾ ਹੈਗਾ।
ਆਪਾਂ ਖੇਡਦਾ ਉਹਦੇ ਨਾਲ ਗਰੇ।
ਸਤਿ ਸ਼੍ਰੀ ਅਕਾਲ ਬਾਦ, ਸਤਿ ਸ਼੍ਰੀ ਅਕਾਲ।
ਚੱਲ ਮੈਨੂੰ ਵੀ ਬਾਏ ਕਰ ਦੋ, ਮੈਂ ਵੀ ਆਪਦੇ ਕੰਮ ਤੇ ਜਾਣਾ।
ਬਾਏ ਬਾਏ।
ਬਾਏ ਕਰ ਦੋ, ਬਾਏ ਬਾਏ। ਇੱਥੇ ਆ ਕੇ ਖੜਿਆ ਸੀ, ਇਹ ਜੱਲੋਪੁਰ ਦਾ ਰਸਤਾ ਹੈ। ਉਹ ਕੰਨ ਗੰਨਿਆਂ ਦਾ ਕਮਾਦ ਲ- ਗੰਨੇ ਲੱਗ ਰਹੇ ਨੇ ਬੜੇ ਵਧੀਆ। ਮੇਰੇ ਤੋਂ ਜਾਇਆ ਨਹੀਂ ਜਾਂਦਾ ਉੱਥੇ, ਨਹੀਂ ਮੈਂ ਕਦਾ ਤੋੜ ਕੇ ਚੂਪਦਾ ਜ਼ਰੂਰ। ਇੱਧਰ ਜ਼ਮੀਨ ਸਾਰੀ ਖਾਲੀ ਪਈ ਹੈ। ਗੇੜੇ ਤੋਂ ਰਤੀਆ ਜਾ ਰਿਹਾ ਸੀ ਤੇ ਰਸਤੇ 'ਚ ਅਮਰੂਦ ਵਿਖੇ ਬਹੁਤ ਵਧੀਆ, ਲੈਣ ਨੂੰ ਜੀ ਕਰਿਆ। ਬਾਈ ਜੀ ਦਿਓ ਜੀ ਅਮਰੂਦ, ਕੀ ਰੇਟ ਨੇ ਜੀ? ਪੰਜਾਹ ਰੁਪਏ। ਠੀਕ ਹੈ ਜੀ, ਕਰ ਦਿਓ। ਹਾਂਜੀ ਗਾਇਜ਼, ਮੈਂ ਘਰੇ ਆ ਗਿਆ ਤੇ ਗੁਰੂ ਵੇਖੋ ਮੈਨੂੰ ਵੇਖਦੇ ਸਾਰ ਨਾਲ ਦੀ ਨਾਲ ਬਾਹਰ ਨਿਕਲਿਆ। ਕੀ ਚਾਹੀਦਾ ਤੈਨੂੰ, ਕੀ ਚਾਹੀਦਾ ਹੈ? ਉਹ ਲਾ ਹੋ ਗਿਆ ਉਧਰ ਕੱਪੜੇ ਬੜੇ, ਇਹਨੂੰ ਫੜਨ ਤੇ ਲੱਗੀ ਰਹਿੰਦੀ ਸਾਰਾ ਦਿਨ।
ਫੜਨ ਤੇ ਲੱਗੀ ਰਹਿਣੀ ਹੈ, ਫੜਨ ਤੇ ਲੱਗੀ ਰਹਿਣੀ ਹੈ। ਮੇਰੇ ਤੋਂ ਪਹਿਲੇ ਇਹ ਭੱਜਦਾ ਹੈਗਾ। ਅੱਜ
ਕੰਮ ਤੇ ਗਿਆ ਸੀ, ਹੋਰ ਤਾਂ ਕੋਈ ਬਾਹਰ ਨਿਕਲੇ ਨਹੀਂ ਆ, ਭਾਈ ਸਾਹਿਬ ਪਹਿਲਾਂ ਹੀ ਆ ਗਿਆ ਬਾਹਰ। ਹੈਲੋ ਗੁਰੂ, ਗੁਰੇ
ਤੋਂ ਪਹਿਲੇ ਭੱਜਦਾ ਹੈਗਾ।
ਤੁਸੀਂ ਟਾਈਮ ਲਾ ਆਉਂਦੇ ਹੋ ਆਉਣ ਲੱਗੇ, ਤੁਹਾਨੂੰ ਚਿੰਤਾ ਹੈ ਨਹੀਂ ਨਾ ਵੀ ਆ ਰਿਹਾ ਬਾਹਰ ਕੋਈ।
ਉਹ ਇੱਕ ਚਿੰਤਾ ਕੈਸੀ ਚੀਜ਼ ਹੈਗੀ ਵੀ।
ਉਹਨੂੰ ਪਹਿਲਾਂ ਉਹ ਪੱਤਾ ਚੱਕ ਲਿਆ ਉਹਨੇ। ਗੁਰੂ ਚੱਲ ਇਹ ਮੋਬਾਈਲ ਅੰਦਰ ਦੇ ਕੇ ਤੂੰ ਆ ਜਾ ਇੱਕ ਵਾਰ। ਜੀ ਗਾਇਸ, ਅਸੀਂ ਇੱਥੇ ਆ ਗਏ ਸ਼ਾਰਟ ਵੀਡੀਓ ਬਣਾਉਣ ਵਾਸਤੇ ਤੇ ਵੀਡੀਓ ਲਗਭਗ ਆਪਾਂ ਬਣਾ ਲਈਆਂ ਨੇ। ਤੂੰ ਅੱਕਾਂ ਉੱਕਾਂ ਦੇ ਵਿੱਚ ਖੇਡ ਲੈ ਜਾ, ਇੱਧਰ ਕਿੱਧਰ ਆਈ ਜਾਂਦੀ ਆ, ਉੱਧਰ ਜਾ। ਉੱਧਰ ਆ।
ਨਾ ਜੀ, ਨਹੀਂ ਕਰਦਾ।
ਉਹ ਅੱਕ ਅੱਕ ਕਿੰਨੇ ਵਧੀਆ ਲੱਗ ਰਹੇ ਨੇ, ਖੇਡਦੀ ਸੋਹਣੀ ਲੱਗੇਗੀ। ਮੰਨਦੀ ਨਹੀਂ ਮਾਰੀ ਗੱਲ। ਕੀ ਬੋਦਰੇਸ਼ਨ ਚੱਕ ਰੱਖੀ ਹੁਣ ਤੂੰ ਮੰਨਦੇ, ਮੈਨੂੰ ਹੀ ਦੱਸ ਪਹਿਲਾਂ ਤਾਂ।
ਨਾ ਵੈਸੇ।
ਨਾ ਕੁਛ ਤਾਂ ਚੱਕ ਰੱਖਿਆ, ਕੋਈ ਤਾਂ ਕਾਰਨ ਹੈਗਾ ਹੈ।
ਨਾ। ਕਾਰਨ ਹੈਗਾ ਇਹ ਦੋ ਦੋ ਜੀ ਤੌਰ ਤੇ ਨੇ, ਹੋਰ ਕੀ ਹੈ ਜੀ ਕਾਰਨ ਹੈ।
ਹੋਰ ਕੀ?
ਮਨ ਚ ਤਾਂ ਐਵੇਂ ਹੀ ਹੁੰਦਾ।
ਹਾਂ ਇਹ ਤਾਂ ਹੈ। ਵਾਹਿਗੁਰੂ, ਫਿਰ ਉਹਦੀ ਕਰਨੀ ਦੇ ਅੱਗੇ ਕੋਈ ਜ਼ੋਰ ਤਾਂ ਨਹੀਂ ਆ ਆਪਣਾ, ਫਿਰ ਉਹੀ ਗੱਲ ਆ ਯਾਰ, ਕੀ ਕਰੀਏ। ਮਨ ਤਾਂ ਬੜਾ ਕਰਦਾ ਹੈ ਖਿੱਚ ਕੇ ਲੈ ਆਈਏ ਵੀ ਹਾਂ ਆਪ ਦਾ ਜੀ ਹੈ, ਲੈ ਆਈਏ ਘਰੇ, ਪਰ ਹੁਣ ਜੀ ਤਾਂ ਨਹੀਂ ਕਰਦਾ। ਇਸ ਸਾਲ ਦੇ ਵਿੱਚ ਦੋ ਜੀ ਤੋਰ ਚੁੱਕੇ ਹਾਂ ਅਸੀਂ। ਅੱਜ ਲੈ ਆਇਆ ਸੀ ਮੈਂ, ਚੱਲ ਮਨ ਖੁਸ਼ ਹੋਵੇ ਕਹਿੰਦਾ ਵੀ ਚਲੋ, ਪਰ ਉਹੀ ਗੱਲ ਆ, ਮਨ ਦੇ ਵਿੱਚੋਂ ਗੱਲਾਂ ਫਿਰ ਉਹ ਜਾਨ ਜਣੇ ਜਾਨ ਵਾਲੇ ਵਗ ਜਾਂਦੇ ਨੇ। ਠੀਕ ਹੈ ਜੀ, ਤੇ ਜਿਹੜੇ ਪਿੱਛੇ ਰਹਿ ਜਾਂਦੇ ਨੇ ਉਹਨਾਂ ਦੇ ਮਨ ਪੁੱਛਾਂ ਲੋੜੀ ਦੇ ਹੁੰਦੇ ਨੇ ਬਸ, ਜਿਵੇਂ ਵੀ ਹੈ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ 'ਚ ਥਾਂ ਦੇਵੇ, ਇੰਨੀ ਦੁਆ ਕਰੀਏ ਹੈ। ਬਾਕੀ ਹੌਸਲੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਵਾਹਿਗੁਰੂ ਜੀ। ਓਏ ਕੀ ਹੋ ਰਿਹਾ ਤੇਰੇ? ਗੁਰੂ ਗੁਰੂ ਕਿਉਂ ਹੋ ਗਿਆ? ਓਏ ਲੱਕੋ ਸੱਤਰ ਤੇ ਹੋਇਆ ਹੁੰਦਾ। ਤੂੰ ਜਾਈ ਭੱਜ ਕੇ, ਜਾਈ ਜਾਈ ਭੱਜ ਕੇ ਹੁਣ, ਜਾਈ ਤੇਰੇ ਮਗਰ ਜਾਵੇਗਾ ਤੇ ਭੱਜ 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 ਭੱਜ। ਹੁਣ ਨਹੀਂ ਗਿਆ, ਹੁਣ ਨਹੀਂ ਗਿਆ। ਗੁਰੂ ਗੁਰੂ ਇਧਰ ਆ, ਗੁਰੂ ਓਏ।
ਹਾਂਜੀ, ਹੁਣ ਮੰਮੀ ਇੱਥੇ ਕਰਦੇ ਪਏ ਨੇ ਰਸੋਈ ਦੀ ਸਫਾਈ ਤੇ ਨਾਲ ਨਾਲ ਚਾਹ ਬਣਾਉਂਦੇ ਪਏ ਨੇ।
ਹੋਰ ਬਣਾਉਂਦੀ ਪਈ ਆ ਬੇਸਨ ਦੀਆਂ ਬੜੀਆਂ।
ਵੇਸਣ ਦੀਆਂ ਵੜੀਆਂ। ਹੂੰ, ਠੀਕ ਹੈ। ਤੇ ਤੂੰ ਹੈ ਮੈਨੂੰ ਵੱਢ ਵੱਢ ਕੇ ਛੱਡਿਆ ਨੀਗਾ ਹੈ।
ਨਵਦੀਪ ਤੇ ਮਗਰੇ ਮਗਰੇ ਰਹੇ, ਨਵਦੀਪ ਤੇਰੇ ਤੇਰੇ ਮਗਰੇ ਮਗਰੇ ਰਹਿੰਦਾ ਹੈ ਨਾ।
ਹਾਂ, ਮਗਰੇ ਮਗਰੇ ਤਾਂ ਰਹਿੰਦਾ। ਹੁਣ ਮੇਰੇ ਮਨੇ ਕੀ ਕੀ
ਕੋਈ ਤਾਂ ਹੈਗੀ ਹੈ, ਅੱਗੇ ਗੁੱਤ ਖਿੱਚ ਲਈ ਸੀ ਨਾ ਤੇਰੀ।
ਹਾਂ, ਵਾਲ ਪੱਟਦਾ ਹੈ ਮੇਰੇ। ਇਹਨੂੰ ਥੋੜੀ ਦੇਰ ਬੈਠ ਤੇ ਕਿ ਛੱਡ ਦੇ, ਗੋਦ ਖਿੱਚਣ ਲੱਗ ਜਾਂਦਾ ਮੇਰੀ ਤਾਂ।
ਗੁਰੂ ਵੱਡੀ ਦੀਦੀ ਹੈ, ਦੀਦੀ ਹੈ।
ਗੁਰੂ ਸੁਣਦਾ ਹੈ ਮੰਮੀ ਸਾਰਾ ਕੁਛ।
ਹਮ।
ਹਾਂਜੀ, ਚਲੋ ਚੱਲਦੇ ਆ ਅੰਦਰ। ਤੇ ਆ ਵੀ ਗੋਰੂ ਮੇਰੇ ਨਾਲ ਨਾਲ ਆਂਦਾ ਪਿਆ ਹੈ। ਤੂੰ ਵੜ ਜਾ ਪਹਿਲੇ ਹੈ। ਇੱਥੇ ਲੱਗੀ ਪਿਆ ਵੀਰੇ ਦੇ ਬੋਤਲ, ਸੁੱਤਾ ਪਿਆ ਵੀਰਾ। ਇੱਥੇ ਦਾਦੀ ਜੀ ਬੈਠੇ ਨੇ ਵੀਰੇ ਕੋਲ, ਡੈਡੀ।
ਇੱਥੇ ਹਰਮਨ ਬੈਠਾ, ਇੱਥੇ ਦਾਦੀ ਬੈਠੀ, ਇੱਥੇ ਡੈਡੀ ਬੈਠਾ, ਇੱਥੇ ਆ ਹੁੰਦਾ ਮੈਂ, ਇੱਥੇ ਆ ਹੁੰਦਾ ਮੈਂ, ਇੱਥੇ ਇਹ ਕੀ ਹੈ ਇੱਥੇ ਹੈ? ਸਕੂਲ ਪੜਨ ਜਾਂਦੇ ਚੰਗੀ ਤਰ੍ਹਾਂ ਬੋਲਿਆ ਕਰ, ਇੱਥੇ ਆ, ਇੱਥੇ ਆ, ਇਹ ਕੀ ਹੁੰਦਾ ਹੈ?
ਉਹਦੇ ਪੰਜਾਬੀ ਐਵੇਂ ਹੀ ਬੋਲਦੇ ਨੇ ਸਾਰੇ, ਮੈਨੂੰ ਵੀ ਆ ਗਈ ਐਵੇਂ ਹੀ।
ਨਹੀਂ, ਪੰਜਾਬੀ ਤਾਂ ਮੈਂ ਉਹ ਵਧੀਆ ਕਰਕੇ ਬੋਲਦੇ ਆ।
ਇੱਥੇ ਗੌਰਵ ਬੈਠਾ ਹੈ। ਐਵੇਂ ਹੀ ਬੋਲਦੇ ਨੇ ਸਾਰੇ, ਇੰਗਲਿਸ਼ ਮੀਡੀਅਮ ਹੈ ਪਰ ਪੰਜਾਬੀ ਬੋਲਦੇ ਨੇ, ਕੋਈ ਇੰਗਲਿਸ਼ ਨਹੀਂ ਬੋਲਦਾ ਉੱਥੇ।
ਅੱਛਾ।
ਨਵਾਇਆ ਅਜੇ ਤੈਨੂੰ ਫਿਰ ਖੁਰਕਾਉਣ ਲੱਗ ਗਈ ਹੈ। ਤੇਰਾ ਬਿਸਤਰਾ ਇੰਨਾ ਚੰਗਾ ਬਣਾਉਣਾ ਲੱਗਾ, ਪਰ ਸੋਣਾ ਤੂੰ ਇੱਧਰ ਹੀ ਹੈ ਸਰਫ ਤੇ, ਉਹ ਸਰਫ ਤੇ ਨਹੀਂ, ਮਤਲਬ ਫਰਸ਼ ਤੇ ਹੈ। ਹੂੰ। ਹਾਂਜੀ, ਅੱਜ ਮੈਂ ਗੁੰਨਣ ਲੱਗੀ ਆ ਆਟਾ। ਠੀਕ ਹੈ ਅੰਮੀ?
ਹੋਰ ਇਹ ਆਟਾ ਹੈ?
ਹਾਂ, ਵੇਸਣ ਵੇਸਣ ਗੁੰਨਣ ਲੱਗੀ ਆ ਮੈਂ। ਮੰਮੀ, ਅੱਜ ਤੁਸੀਂ ਪੁੱਛਿਆ ਚਮਤਕਾਰ ਕਿਵੇਂ ਹੋ ਗਿਆ, ਮੈਂ ਦੋਵੇਂ ਰੋਟੀ ਕਿਵੇਂ ਖਾ ਕੇ ਆ ਗਈ।
ਮੈਂ ਕੁਝ ਭੁੱਲ ਗਈ ਹਾਂ।
ਹੈ ਮੰਮੀ? ਮੰਮੀ ਜੀ, ਅੱਜ ਮੈਂ ਇੱਕ ਹੀ ਰੋਟੀ ਖਾਧੀ ਹੈ।
ਮੈਂ ਕੁਝ ਕਰਨ ਲੱਗੀ ਸੀ, ਮੈਂ ਭੁੱਲ ਗਈ।
ਚਾਹ ਦੇ ਕੇ ਆਉਣਾ ਸੀ ਡੈਡੀ ਨੂੰ।
ਕੁਝ ਹੋਰ ਵੀ ਹਾਂ, ਸ਼ੂਗਰ ਵਾਲੀ ਗੋਲੀਆਂ
ਆਓ।
ਪਾਣੀ।
ਕੈਲਰੀਜ਼ ਵਾਲੀਆਂ ਨੇ। ਮੰਮੀ ਨਾ ਅੱਜ ਕੱਲ ਸਾਰਾ ਕੁਝ ਭੁੱਲਣ ਲੱਗ ਗਏ ਹੈ।
ਹੋਰ ਬੁੱਢੀ ਹੋ ਗਈ ਮੈਂ।
ਲੈ, ਬੁੱਢੇ ਹੋਣਾ ਸਿਰ ਕੁਝ ਭੁੱਲਣ ਵੀ ਲੱਗ ਜਾਂਦੇ ਨੇ। ਵਾਹ, ਆ ਸੋ ਗਿਆ ਇੱਥੇ ਹੀ ਹੈ। ਡੈਡੀ ਦੀ ਚਾय ਆ ਗਈ, ਪੀਓ ਚਾਹ ਜੀ। ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਲੌਗ ਨੂੰ ਕਰਦੇ ਐਂਡ, ਉਸ ਤੋਂ ਬਾਅਦ ਡੈਡੀ ਕਰਨਗੇ ਐਡਿਟ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ, ਬਾਏ।